ਵਾਹਿਗੁਰੂ। ਜਹਨ ਵਿੱਚ ਫਤਿਹ ਹੈ, ਜ਼ੁਬਾਨ ਵਿੱਚ ਫਤਿਹ ਹੈ, ਜੈਨ ਵਿੱਚ ਫਤਿਹ ਹੈ, ਜਵਾਨ ਵਿੱਚ ਫਤਿਹ ਹੈ, ਖਾਲਸੇ ਦੇ ਜੀ ਤੇ ਪ੍ਰਾਣ ਵਿੱਚ ਫਤਿਹ ਹੈ, ਦਿਲ ਵਿੱਚ ਫਤਿਹ ਹੈ, ਧਿਆਨ ਵਿੱਚ ਫਤਿਹ ਹੈ, ਖਾਲਸੇ ਦੇ ਜੀ ਤੇ ਪ੍ਰਾਣ ਵਿੱਚ ਫਤਿਹ ਹੈ, ਔਖੇ ਸੌਖੇ ਹਰ ਇਮਤਿਹਾਨ ਵਿੱਚ ਫਤਿਹ ਹੈ, ਦਸਮ ਪਿਤਾ ਦੀ ਕਿਰਪਾਨ ਵਿੱਚ ਫਤਿਹ ਹੈ, ਖਾਲਸੇ ਦੀ ਹਰ ਹੀ ਮੈਦਾਨ ਵਿੱਚ ਫਤਿਹ ਹੈ। ਉਹ ਗੱਲ ਕੀ ਜੀ, ਸਾਰੇ ਹੀ ਜਹਾਨ ਵਿੱਚ ਫਤਿਹ ਹੈ ਤੇ ਸਜੇ ਹੋਏ ਸੰਗਤੀ ਦੀਵਾਨ ਵਿੱਚ ਫਤਿਹ ਹੈ। ਗੱਜ ਕੇ ਆਖੋ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਹੀ ਭਾਗਾਂ ਵਾਲੇ ਹਾਂ, ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਉਹਨਾਂ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਹਾਂ। ਆਓ ਪੰਦਰਾਂ ਕੁ ਮਿੰਟ ਵਾਸਤੇ ਕਾਵਿਕ ਬੰਦਾ ਰਾਹੀਂ ਗੁਰ ਸਿਧਾਂਤ ਅਤੇ ਗੁਰ ਇਤਿਹਾਸ ਨਾਲ ਜੁੜਨ ਦਾ ਯਤਨ ਕਰੀਏ। ਇੱਕ ਬੇਨਤੀ ਹੈ ਜੀ, ਜਿੱਥੇ ਕਿਤੇ ਵੀ ਗੁਰਪੁਰਬ ਅਸੀਂ ਮਨਾਉਂਦੇ ਹਾਂ, parkash purab ਮਨਾਉਂਦੇ ਹਾਂ, ਤੇ ਸਾਡਾ ਨਾ ਇੱਕ ਮਕਸਦ ਹੋਣਾ ਚਾਹੀਦਾ। ਤੇ ਮੈਂ ਬੇਨਤੀ ਕਰਦਾ ਹੁੰਨਾ ਕਿ ਲੱਖ ਲੱਖ ਵਾਰੀ, ਕੋਟ ਕੋਟ ਵਾਰੀ, ਲੱਖ ਲੱਖ ਵਾਰੀ ਤੇ ਕੋਟ ਕੋਟ ਵਾਰੀ ਇਸ ਪੁਰਬ ਦੀ ਸਭ ਨੂੰ ਵਧਾਈ ਹੋਵੇ। ਐਸੇ ਗੁਰੂ ਤੋਂ ਸਦ ਬਲਹਾਰ ਜਾਈਏ ਜਿਹਨੇ ਨਵੀਂ ਹੈ ਰਾਹ ਵਿਖਾਈ ਹੋਵੇ। ਐਸੇ ਗੁਰੂ ਤੋਂ ਸਦ ਬਲਹਾਰ ਜਾਈਏ ਜਿਹਨੇ ਨਵੀਂ ਹੈ ਰਾਹ ਵਿਖਾਈ ਹੋਵੇ। ਗੁਰਪੁਰਬ ਨੇ ਮਨਾਏ ਤਾਂ ਸਫਲੇ, ਗੱਲ ਗੁਰੂ ਦੀ ਸਮਝ ਜੇ ਆਈ ਹੋਵੇ। ਗੁਰੂ ਗ੍ਰੰਥ ਦੀ ਇੱਕ ਇੱਕ ਪੰਕਤੀ ਜੇ ਸਾਡੇ ਜੀਵਨ ਵਿੱਚ ਕਰੋ ਜੀ ਕਿਰਪਾ ਸਮਾਈ ਹੋਵੇ। ਗੁਰੂ ਗ੍ਰੰਥ ਦੀ ਇੱਕ ਇੱਕ ਪੰਕਤੀ ਜੇ ਸਾਡੇ ਜੀਵਨ ਵਿੱਚ ਸਮਾਈ ਹੋਵੇ। ਹਰ ਸਾਹ ਨਾਲ ਰਹੇ ਹੋ ਯਾਦ ਸਾਨੂੰ, ਅਸੀਂ ਗੁਰੂ ਤੇ ਇੰਨਾ ਵਿਸ਼ਵਾਸ ਕਰਨਾ ਹੈ। ਅੱਜ ਇਸ ਪ੍ਰਕਾਸ਼ ਦਿਹਾੜੇ ਸੀ ਅਸੀਂ ਹਿਰਦਿਆਂ ਵਿੱਚ ਪ੍ਰਕਾਸ਼ ਕਰਨਾ ਹੈ। ਅੱਜ ਇਸ ਪ੍ਰਕਾਸ਼ ਦਿਹਾੜੇ ਤੇ ਅਸੀਂ ਹਿਰਦਿਆਂ ਵਿੱਚ ਪ੍ਰਕਾਸ਼ ਕਰ ਲਈਏ। ਇਹ ਸਾਡਾ ਮਕਸਦ ਹੋਈਏ ਕਿ ਗੁਰੂ ਵਿਚਾਰ ਨਾਲ, ਗੁਰ ਸਿਧਾਂਤ ਨਾਲ ਜੁੜੀਏ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਰਾਹ ਦੇ ਉੱਤੇ ਚੱਲ ਕੇ ਆਪਣੇ ਜੀਵਨ ਨੂੰ ਸਵਰਗ ਬਣਾ ਲਈਏ। ਸੋ ਬੇਨਤੀ ਹੈ ਜੀ, ਜਿੱਥੇ ਕਿਤੇ ਕੋਈ ਬੰਦ ਵਧੀਆ ਲੱਗ ਜੇ ਤਾਂ ਜੈਕਾਰੇ ਦੇ ਨਾਲ ਹੌਸਲਾ ਅਫਜ਼ਾਈ ਜ਼ਰੂਰ ਕਰ ਦੇਣਾ ਜੀ। ਕਿ ਕੁਦਰਤ ਸ਼ੋਭਦੀ ਹੈ ਫੁੱਲ ਬੂਟੇ ਰੁੱਖਾਂ ਨਾਲ, ਬੰਦੇ ਦੀ ਤਾਂ ਸ਼ੋਭਾ ਹੈ ਗੁਣਾਂ ਦੇ ਸ਼ਿੰਗਾਰ ਦੀ। ਪਾਣੀ ਨਾਲ ਮੱਛੀ ਦੀ ਹੁੰਦੀ ਹੈ ਪ੍ਰੀਤ ਜਿਵੇਂ, ਸਿੱਖ ਦੀ ਹੈ ਸ਼ੋਭਾ ਉਵੇਂ ਗੁਰੂ ਨਾਲ ਪਿਆਰ ਦੀ। ਸਿੱਖ ਦੀ ਹੈ ਸ਼ੋਭਾ ਉਵੇਂ ਗੁਰੂ ਨਾਲ ਪਿਆਰ ਦੀ। ਸਿਰ ਉੱਤੇ ਹੋਵੇ ਜੇ ਸਜਾਈ ਦਸਤਾਰ ਸੋਹਣੀ, ਉਹ ਵੱਖਰੀ ਹੈ ਜੱਗ ਉੱਤੇ ਟੌਰ ਸਰਦਾਰ ਦੀ। ਉਹ ਗੂੰਜਦੇ ਜੈਕਾਰੇ ਜਿਵੇਂ ਜੰਗ ਵਿੱਚ ਫਤਿਹ ਦੇ, ਜੈਕਾਰਿਆਂ ਦੇ ਨਾਲ ਸ਼ੋਭਾ ਗੁਰੂ ਦਰਬਾਰ ਦੀ, ਜੈਕਾਰਿਆਂ ਦੇ ਨਾਲ ਸ਼ੋਭਾ।
ਜੈਕਾਰਿਆਂ ਦੇ ਨਾਲ ਸ਼ੋਭਾ ਗੁਰੂ ਦਰਬਾਰ ਦੀ। ਇੱਕ kavita ਮੈਂ ਆਪ ਜੀ ਨਾਲ ਸਾਂਝੀ ਕਰ ਰਿਹਾ ਜੀ, ਨਾਲ ਨਾਲ ਆਪ ਜੀ ਸਾਥ ਦੇਣ ਦਾ ਬੇਨਤੀ ਹੈ ਜੀ, ਸਾਥ ਵੀ ਦੇਣਾ ਕਿ ਕੋਟ ਕੋਟ ਸ਼ੁਕਰਾਨਾ ਕਰੀਏ, ਕੋਟ ਕੋਟ ਸ਼ੁਕਰਾਨਾ ਕਰੀਏ ਲੋਕੋ ਨੂਰ ਇਲਾਹੀ ਦਾ, ਕੋਈ ਵੀ ਦੇਣ ਨਹੀਂ ਦੇ ਸਕਦਾ ਮੇਰੇ ਬਾਜਾਂ ਵਾਲੇ ਮਾਹੀ ਦਾ, ਕੋਈ ਵੀ ਦੇਣ ਨਹੀਂ ਦੇ ਸਕਦਾ ਮੇਰੇ ਬਾਜਾਂ ਵਾਲੇ ਮਾਹੀ ਦਾ। ਕਿ ਖੰਡੇ ਬਾਟੇ ਦੀ ਪਹੁਲ ਦੇ ਨਾਲ ਗਿੱਦੜੋਂ ਸ਼ੇਰ ਬਣਾਇਆ ਏ, ਖੰਡੇ ਬਾਟੇ ਦੀ ਪਹੁਲ ਦੇ ਨਾਲ ਗਿੱਦੜੋਂ ਸ਼ੇਰ ਬਣਾਇਆ ਏ, ਆਪੇ guru ਤੇ ਆਪੇ ਚੇਲਾ ਕੌਤਕ ਕੋਈ ਰਚਾਇਆ ਏ, ਆਪੇ guru ਤੇ ਆਪੇ ਚੇਲਾ ਕੌਤਕ ਕੋਈ ਰਚਾਇਆ ਏ। ਮੋਇਆਂ ਦੇ ਵਿੱਚ ਜਾਨ ਪਾ ਗਿਆ, ਮੋਇਆਂ ਦੇ ਵਿੱਚ ਜਾਨ ਪਾ ਗਿਆ, ਐਸੇ ਗੁਰ ਨੂੰ ਸਲਾਹੀ ਦਾ, ਕੋਈ ਵੀ ਦੇਣ ਨਹੀਂ ਦੇ ਸਕਦਾ ਮੇਰੇ ਬਾਜਾਂ ਵਾਲੇ ਮਾਹੀ ਦਾ। ਕਿ ਹੇਠਾਂ ਨੀਲਾ ਘੋੜਾ ਜਿਸ ਦੇ ਹੱਥ ਸੁਨਹਿਰੀ ਬਾਜ ਹੈ, ਗੁਲਾਮੀ ਵਾਲੇ ਫੰਦ ਨੂੰ ਕੱਟ ਕੇ ਬਖਸ਼ ਗਿਆ ਸਵਰਾਜ ਹੈ। ਆਜ਼ਾਦੀ ਬਖਸ਼ੀ ਗੁਰੂ ਪਾਤਸ਼ਾਹ ਨੇ ਸਾਨੂੰ, ਗੁਲਾਮੀ ਵਾਲੇ ਫੰਦ ਨੂੰ ਕੱਟ ਕੇ ਬਖਸ਼ ਗਿਆ ਸਵਰਾਜ ਹੈ। ਕਿ ਦੱਸ ਗਿਆ ਕਿੰਜ ਜ਼ਾਲਮਾਂ ਨੂੰ ਧੌਣੋਂ ਫੜ ਕੇ ਢਾਹੀ ਦਾ, ਕੋਈ ਵੀ ਦੇਣ ਨਹੀਂ ਦੇ ਸਕਦਾ ਮੇਰੇ ਬਾਜਾਂ ਵਾਲੇ ਮਾਹੀ ਦਾ, ਕੋਈ ਵੀ ਦੇਣ ਨਹੀਂ ਦੇ ਸਕਦਾ ਮੇਰੇ ਬਾਜਾਂ ਵਾਲੇ ਮਾਹੀ ਦਾ। ਕਿ ਚਮਕੌਰ ਗੜੀ ਵਿੱਚ ਦੋ ਲੜੇ, ਚਮਕੌਰ ਗੜੀ ਵਿੱਚ ਦੋ ਲੜੇ, ਦੋ ਨੀਹਾਂ ਵਿੱਚ ਖਲਿਆਰ ਦਿੱਤੇ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਉਹਨੇ ਚਾਰੇ ਪੁੱਤਰ ਵਾਰ ਦਿੱਤੇ। ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਉਹਨੇ ਚਾਰੇ ਪੁੱਤਰ ਵਾਰ ਦਿੱਤੇ। ਉਹ ਮਾਛੀਵਾੜੇ ਦਾ ਰਾਹ ਅਨੋਖਾ, ਉਸ ਅਨੋਖੇ ਰਾਹੀ ਦਾ, ਇਹ ਦੁਨੀਆ ਦੇਣ ਨਹੀਂ ਦੇ ਸਕਦੀ ਮੇਰੇ ਬਾਜਾਂ ਵਾਲੇ ਮਾਹੀ ਦਾ। ਕਿ ਨਾਨਕ ਦੀ ਜੋਤ, ਉਹ ਨਾਨਕ ਹੋ ਕੇ ਨਾਨਕ ਨਾਨਕ ਪੜ੍ਹਦਾ ਰਿਹਾ। gurugranthsahibji ਦੇ ਰੂਪ ਦੇ ਵਿੱਚ ਇੱਕੋ ਹੀ ਜੋਤ ਹੈ, ਨਾਨਕ ਤੇ ਦਸ਼ਮੇਸ਼ guru, ਇੱਕੋ ਹੀ ਜੋਤ ਹੈ ਜੀ, ਸਾਡੇ ਚ ਬਿਰਾਜਮਾਨ ਹੈ, ਅੱਜ ਵੀ ਪ੍ਰਕਾਸ਼ ਹੈ। ਕਿ ਨਾਨਕ ਦੀ ਜੋਤ, ਉਹ ਨਾਨਕ ਹੋ ਕੇ ਨਾਨਕ ਨਾਨਕ ਪੜ੍ਹਦਾ ਰਿਹਾ, ਸੱਚ ਧਰਮ ਦੇ ਲਈ ਹਮੇਸ਼ਾ ਜ਼ਾਲਮਾਂ ਦੇ ਨਾਲ ਲੜਦਾ ਰਿਹਾ, ਸੱਚ ਧਰਮ ਦੇ ਲਈ ਹਮੇਸ਼ਾ ਜ਼ਾਲਮਾਂ ਦੇ ਨਾਲ ਲੜਦਾ ਰਿਹਾ। ਕਹਿੰਦਾ ਪੁੱਟਤੀ ਜੜ ਮੁਗਲਾਂ ਦੀ। ਵੀਰ ਜੀ ਨੇ ਜ਼ਿਕਰ ਕੀਤਾ ਸੀਗਾ ਦੀਨਾ ਕਾਂਗੜ ਦੀ ਧਰਤੀ ਤੇ ਨੂਰੇ ਮਾਹੀ ਨੇ ਜਦੋਂ ਆ ਕੇ ਹਾਲ ਸੁਣਾਇਆ ਨਾ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ, ਗੁਰੂ ਸਾਹਿਬ ਨੇ ਤੀਰ ਦੇ ਨਾਲ ਕਾਹੀ ਦਾ ਬੂਟਾ ਪੁੱਟਤਾ। ਕਹਿੰਦਾ ਮੁਗਲਾਂ ਦੀ ਹੁਣ ਜੜ ਪੁੱਟੀ ਗਈ। ਇਹ ਆਖਿਆ ਕਿ ਨਾਨਕ ਦੀ ਜੋਤ ਤੋਂ ਨਾਨਕ ਹੋ ਕੇ ਨਾਨਕ ਨਾਨਕ ਪੜ੍ਹਦਾ ਰਿਹਾ, ਸੱਚ ਧਰਮ ਦੇ ਲਈ ਹਮੇਸ਼ਾ ਜ਼ਾਲਮਾਂ ਦੇ ਨਾਲ ਲੜਦਾ ਰਿਹਾ। ਉਹ ਕਹਿੰਦਾ ਪੁੱਟਤੀ ਜੜ ਮੁਗਲਾਂ ਦੀ, ਪੁੱਟ ਕੇ ਬੂਟਾ ਕਾਹੀ ਦਾ, ਕੋਈ ਵੀ ਦੇਣ ਨਹੀਂ ਦੇ ਸਕਦਾ ਮੇਰੇ ਬਾਜਾਂ ਵਾਲੇ ਮਾਹੀ ਦਾ। ਕਿੱਡਾ ਜਿਗਰਾ ਹੋਣਾ ਉਹਦਾ, ਕਿੱਡਾ ਜਿਗਰਾ ਹੋਣਾ ਉਹਦਾ, ਸਮਝ ਦੇ ਵਿੱਚ ਨਾ ਆਉਂਦਾ ਏ। ਸਰਬੰਸ ਵਾਰ ਕੇ ਸਾਰਾ ਦਾਤਾ ਫਿਰ ਵੀ ਸ਼ੁਕਰ ਮਨਾਉਂਦਾ ਏ, ਸਰਬੰਸ ਵਾਰ ਕੇ ਸਾਰਾ ਫਿਰ ਵੀ ਦਾਤਾ ਸ਼ੁਕਰ ਮਨਾਉਂਦਾ ਏ। ਪੁੱਤਾਂ ਵਾਲਿਓ, ਪੁੱਤਾਂ ਵਾਲਿਓ, ਉਹ ਪੁੱਤਾਂ ਨੂੰ ਕਿੰਜ ਮੌਤ ਦੇ ਨਾਲ ਵਿਆਹੀ ਦਾ, ਕੋਈ ਵੀ ਦੇਣ ਨਹੀਂ ਦੇ ਸਕਦਾ ਮੇਰੇ ਬਾਜਾਂ ਵਾਲੇ ਮਾਹੀ ਦਾ। ਕਿ ਸਿਰ ਦੇ ਉੱਤੇ ਪੱਗ ਜੋ ਵੱਜੀ, ਗੌਰ ਕਰਿਓ ਜੀ ਪੰਕਤੀਆਂ ਦੇ ਉੱਤੇ, ਕਿ ਸਿਰ ਦੇ ਉੱਤੇ ਪੱਗ ਜੋ ਵੱਜੀ, ਰਤ ਭਿੱਜੀ ਹੈ ਸ਼ਹੀਦਾਂ ਦੀ। ਵਾਹਿਗੁਰੂ। ਕਿ ਸਿਰ ਦੇ ਉੱਤੇ ਪੱਗ ਜੋ ਵੱਜੀ, ਰਤ ਭਿੱਜੀ ਹੈ ਸ਼ਹੀਦਾਂ ਦੀ, ਗੁਰੂ ਗੋਬਿੰਦ ਦੇ ਉਪਕਾਰਾਂ ਦੀ, ਇਹ ਨਾਨਕ ਦੀਆਂ ਤਾਕੀਦਾਂ ਦੀ, ਗੁਰੂ ਗੋਬਿੰਦ ਦੇ ਉਪਕਾਰਾਂ ਦੀ, ਇਹ ਨਾਨਕ ਦੀਆਂ ਤਾਕੀਦਾਂ ਦੀ। ਸਿਰ ਤੇ ਦਸਤਾਰ ਸਜਾਈਏ ਜੀ, ਪੁੱਤ ਗੁਰੂ ਦੇ ਬਣਨਾ ਚਾਹੀਦਾ, ਕੋਈ ਵੀ ਦੇਣ ਨਹੀਂ ਦੇ ਸਕਦਾ ਮੇਰੇ ਬਾਜਾਂ ਵਾਲੇ। ਇੱਕੋ ਹੀ ਰਸਤਾ ਹੈ ਜੀ, ਦੇਣ ਤਾਂ ਨਹੀਂ ਦੇ ਸਕਦੇ ਪਰ ਪੁੱਤ ਬਣ ਜਾਈਏ, ਕੋਈ ਵੀ ਦੇਣ ਨਹੀਂ ਦੇ ਸਕਦਾ ਮੇਰੇ ਬਾਜਾਂ ਵਾਲੇ ਮਾਹੀ ਦਾ। ਕਿ ਅੱਜ ਵੀ ਤਖਤ ਨੇ ਹਿੱਲ ਜਾਂਦੇ, ਵੱਜਦਾ ਰਣਜੀਤ ਨਗਾਰਾ। ਅੱਜ ਵੀ ਤਖਤ ਨੇ ਹਿੱਲ ਜਾਂਦੇ, ਵੱਜਦਾ ਰਣਜੀਤ ਨਗਾਰਾ ਹੈ। ਜੁਗੋ ਜੁਗ ਅਟਲ ਹੈ, ਗੁਰੂ ਗੋਬਿੰਦ ਦਾ ਜੈਕਾਰਾ ਹੈ, ਝੂਲਦਾ ਨਿਸ਼ਾਨ ਹੈ, ਨਿਸ਼ਾਨ ਇਸ ਗਵਾਹੀ ਦਾ, ਕੋਈ ਵੀ ਦੇਣ ਨਹੀਂ ਦੇ ਸਕਦਾ ਮੇਰੇ ਬਾਜਾਂ ਵਾਲੇ ਮਾਹੀ ਦਾ। ਕਿ ਗੁਰੂ ਮਾਨਿਓ ਗ੍ਰੰਥ ਆਖਿਆ, ਗੁਰੂ ਮਾਨਿਓ ਗ੍ਰੰਥ ਆਖਿਆ, ਸਿੱਖ ਨੂੰ ਹੁਕਮ ਸੁਣਾਇਆ ਏ, ਸਾਡੇ ਭੈੜੇ ਜੀਵਨ ਨੂੰ ਜਿਉਣ ਦਾ ਢੰਗ ਸਿਖਾਇਆ ਏ। ਕਿ ਮਨ ਦੇ ਉੱਤੇ ਜੰਮੀ ਮੈਲ ਨੂੰ, ਮਨ ਦੇ ਉੱਤੇ ਜੰਮੀ ਮੈਲ ਨੂੰ ਨਾਮ ਦੇ ਨਾਲ ਹੈ ਲਾਹੀ ਦਾ, ਕੋਈ ਵੀ ਦੇਣ ਨਹੀਂ ਦੇ ਸਕਦਾ ਮੇਰੇ ਬਾਜਾਂ ਵਾਲੇ ਮਾਹੀ ਦਾ। ਇਹ ਨਾਮ ਕਿਹੜਾ ਜੀ? ਇਹ ਉਹ ਨਾਮ ਨਹੀਂ ਹੈਗਾ ਜਿਹੜਾ ਕੰਨਾਂ ਦੇ ਵਿੱਚ ਫੂਕਾਂ ਮਾਰ ਕੇ ਦਿੱਤਾ ਜਾਂਦਾ ਹੈ। ਕਿ ਏਕੋ ਨਾਮ ਹੁਕਮ ਹੈ ਨਾਨਕ, ਸਤਿਗੁਰ ਦੀਆ ਬੁਝਾਏ ਜੀਓ। ਕੋਈ ਹੁਕਮ, ਉਹਦੀ ਰਜ਼ਾ ਵਿੱਚ ਤੁਰਨਾ, ਰੱਬੀ ਗੁਣਾਂ ਨੂੰ ਆਪਣੇ ਜੀਵਨ ਦੇ ਵਿੱਚ ਲਾਗੂ ਕਰਨਾ, ਰੱਬੀ ਗੁਣਾਂ ਦੇ ਧਾਰਨੀ ਹੋਣਾ, ਉਸ ਹੁਕਮ ਦੀ ਗੱਲ ਹੈ। ਆਖਰੀ ਲਾਈਨਾਂ ਨੇ ਜੀ ਕਿ ਸੱਚ ਦੱਸੀ ਗੁਰਲਾਲ ਸਿਆਂ, ਸੱਚ ਦੱਸੀ ਕਿਹੜੇ ਰਾਹਾਂ ਤੇ ਪੱਬ ਧਰਦਾ ਏ, ਤੇਰੇ ਲਈ ਗੁਰੂ ਨੇ ਸਭ ਕੀਤਾ, ਤੂੰ ਗੁਰੂ ਦੇ ਲਈ ਕੀ ਕਰਦਾ ਏ? ਤੇਰੇ ਲਈ ਗੁਰੂ ਨੇ ਸਭ ਕੀਤਾ, ਤੂੰ ਗੁਰੂ ਦੇ ਲਈ ਕੀ ਕਰਦਾ ਏ? ਕਿ ਤਵਾਰੀਖ ਦਾ ਪੰਨਾ ਪੰਨਾ ਪੜ੍ਹ, ਜੋ ਲਿਖਿਆ ਲਾਲ ਸਿਆਹੀ ਦਾ, ਕੋਈ ਵੀ ਦੇਣ ਨਹੀਂ ਦੇ ਸਕਦਾ ਮੇਰੇ ਬਾਜਾਂ ਵਾਲੇ ਮਾਹੀ ਦਾ, ਕੋਈ ਵੀ ਦੇਣ ਨਹੀਂ ਦੇ ਸਕਦਾ ਮੇਰੇ ਬਾਜਾਂ ਵਾਲੇ ਮਾਹੀ ਦਾ।
ਇੱਕ ਮੈਂ kavita ਸਾਂਝੀ ਕਰਾਂ ਜੀ, ਦਸਮ ਪਿਤਾ ਦੇ ਦੀਦਾਰ। ਇੱਕ ਖਿਆਲ ਹੈ ਜੀ। ਨੰਦੇੜ ਦੀ ਧਰਤੀ ਤੇ ਜਦੋਂ ਪਾਤਸ਼ਾਹ ਜੋਤੀ ਜੋਤ ਸਮਾਏ ਨੇ, ਬੜਾ ਸਿੱਖਾਂ ਦਾ ਮਨ ਉਦਾਸ ਹੋਇਆ ਕਿ ਗੁਰੂ ਸਾਹਿਬ ਛੱਡ ਕੇ ਜਾ ਰਹੇ ਨੇ, ਪਰ ਗੁਰੂ ਸਾਹਿਬ ਦੀ ਚੜ੍ਹਦੀ ਕਲਾ, ਉਹ ਕਹਿੰਦੇ ਅਸੀਂ ਕਿਤੇ ਨਹੀਂ ਜਾ ਰਹੇ, ਅਸੀਂ ਤੁਹਾਡੇ ਨਾਲ ਹੀ ਰਹਿਣਾ। ਤੇ ਸਿੱਖ ਨੇ ਸਵਾਲ ਕੀਤਾ ਤੇ ਉਸ ਸਮੇਂ ਗੁਰੂ ਸਾਹਿਬ ਨੇ ਕੀ ਜਵਾਬ ਦਿੱਤਾ ਹੋਊਗਾ, kavita ਦੇ ਵਿੱਚ ਇੱਕ ਖਿਆਲ ਹੈ ਜੀ, ਮੈਂ ਪੇਸ਼ ਕਰਨ ਲੱਗਿਆ ਕਿ ਦਸਮ ਪਿਤਾ ਨੂੰ ਸਿੱਖਾਂ ਨੇ ਸਵਾਲ ਕੀਤਾ, ਦਸਮ ਪਿਤਾ ਨੂੰ ਸਿੱਖਾਂ ਨੇ ਸਵਾਲ ਕੀਤਾ, ਸਾਡੇ ਦਿਲਾਂ ਤੇ ਬੜਾ ਹੈ ਭਾਰ ਦਾਤਾ, ਬੇੜਾ ਕੌਮ ਦਾ ਤਾਰਿਆ ਤੂੰ ਮਲਾਹ ਬਣ ਕੇ, ਜਿੰਦ ਤੇਰੇ ਤੋਂ ਦਈਏ ਜੀ ਵਾਰ ਦਾਤਾ, ਰਹਿੰਦੀ ਦੁਨੀਆ ਤੱਕ ਨਹੀਂ ਗਿਣੇ ਜਾਣੇ, ਐਨੇ ਕਰ ਗਿਓ ਪਰ ਉਪਕਾਰ ਦਾਤਾ, ਉਹ ਸਾਡੀ ਖਾਤਰ ਸਰਵੰਸ ਲੁਟਾ ਗਿਆ ਤੂੰ, ਕਿਵੇਂ ਕਰਾਂਗੇ ਕਰਜ਼ ਉਤਾਰ ਦਾਤਾ। ਸਾਡੀ ਖਾਤਰ ਸਰਵੰਸ ਲੁਟਾ ਗਿਆ ਤੂੰ, ਉਹ ਕਿਵੇਂ ਕਰਾਂਗੇ ਕਰਜ਼ ਉਤਾਰ ਦਾਤਾ। ਜੋਤ ਨਾਨਕ ਦੀ ਪਰਤੱਖ ਹੈ ਰੂਪ ਤੂੰਹੀਓ, ਇੱਕ ਤੂੰਹੀਓ ਸੱਚੀ ਸਰਕਾਰ ਦਾਤਾ, ਤੇਰੇ ਜਾਣ ਪਿੱਛੋਂ ਇਸ ਦੁਨੀਆ ਤੇ ਕਿੱਥੋਂ ਕਰਾਂਗੇ ਤੇਰੇ ਦੀਦਾਰ ਦਾਤਾ। ਤੇਰੇ ਜਾਣ ਪਿੱਛੋਂ ਇਸ ਦੁਨੀਆ ਤੇ ਕਿੱਥੋਂ ਕਰਾਂਗੇ ਤੇਰੇ ਦੀਦਾਰ ਦਾਤਾ। ਤੇ ਹੁਣ ਗੁਰੂ ਸਾਹਿਬ ਕੀ ਜਵਾਬ ਦਿੱਤਾ ਹੋਊਗਾ ਉਹਨਾਂ ਨੇ ਕਿ ਦਸਮ ਪਿਤਾ ਨੇ ਹੁਕਮ ਸੁਣਾਉਣ ਲੱਗੇ, ਜੇ ਇਹਨਾਂ ਲਾਈਨਾਂ ਨੂੰ ਨਾ ਸਤਰਾਂ ਨੂੰ ਅਸੀਂ ਆਪਣੇ ਜੀਵਨ ਦੇ ਵਿੱਚ ਲਾਗੂ ਕਰ ਲਈਏ, ਕੁਝ ਸੇਧ ਲੈ ਲਈਏ, ਇਹ ਮਕਸਦ ਹੁੰਦਾ ਜੀ ਕਵੀ ਦਾ ਕਿ kavita ਦੇ ਵਿੱਚ ਜਿਹੜਾ ਮੈਸੇਜ ਹੈ ਉਹ ਸੰਗਤ ਦੇ ਵਿੱਚ ਪਹੁੰਚ ਜਾਵੇ। ਕਿ ਦਸਮ ਪਿਤਾ ਨੇ ਹੁਕਮ ਸੁਣਾਉਣ ਲੱਗੇ, ਸਿੱਖਾ ਇਸ ਨੂੰ ਜੀਵਨ ਆਧਾਰ ਕਰ ਲਈ, ਸ਼ਬਦ ਗੁਰੂ ਦੇ ਲੜ ਹਾਂ ਲਾ ਚੱਲਾ, ਗੁਰੂ ਗ੍ਰੰਥ ਦਾ ਪੂਰਾ ਸਤਿਕਾਰ ਕਰ ਲਈ, ਉਹ ਸਜੀ khalsa ਖੰਡੇ ਦੀ ਪੌਲ ਲੈ ਕੇ ਨਾਲੇ ਧਾਰਨ ਪੰਜੇ ਕਕਾਰ ਕਰ ਲਈ, ਪੱਬ ਧਰੀ ਗੁਰਗਾਡੀ ਰਾਵਾਂ ਤੇ ਬਸ ਵਿੱਚ ਤੂੰ ਪੰਜੇ ਵਿਕਾਰ ਕਰ ਲਈ। ਪੱਬ ਧਰੀ ਗੁਰਗਾਡੀ ਰਾਵਾਂ ਤੇ ਬਸ ਵਿੱਚ ਤੂੰ ਪੰਜੇ ਵਿਕਾਰ ਕਰ ਲਈ। ਉਹ ਗੱਲਾਂ ਕਰਨੀਆਂ ਜੇ ਮੇਰੇ ਨਾਲ ਹੋਵਣ, ਉਹ ਬਾਣੀ ਨਾਲ ਤੂੰ ਸਿੱਖਾ ਪਿਆਰ ਕਰ ਲਈ। ਰਹੂ ਆਤਮਾ ਮੇਰੀ ਗ੍ਰੰਥ ਅੰਦਰ, ਰਹੂ ਆਤਮਾ ਮੇਰੀ ਗੁਰੂ ਗ੍ਰੰਥ ਅੰਦਰ, ਵਿੱਚੋਂ ਪੰਥ ਦੇ ਮੇਰਾ ਦੀਦਾਰ ਕਰ ਲਈ। ਰਹੂ ਵਾਹਿਗੁਰੂ, ਰਹੂ ਆਤਮਾ ਮੇਰੀ ਗੁਰੂ ਗ੍ਰੰਥ ਅੰਦਰ, ਵਿੱਚੋਂ ਪੰਥ ਦੇ ਮੇਰਾ ਦੀਦਾਰ ਕਰ ਲਈ। ਕੁਦਰਤ ਨਾਲ ਰਾਤੀਂ ਜੇ ਕਰੇ ਗੱਲਾਂ, ਅਗਲਾ ਬੰਦ ਜੀ, ਕੁਦਰਤ ਨਾਲ ਰਾਤੀਂ ਜੇ ਕਰੇ ਗੱਲਾਂ, ਉਹਨਾਂ ਤਾਰਿਆਂ ਚੋਂ ਮੇਰਾ ਸਰੂਪ ਵੇਖੀਂ। ਤੇ ਜਿੱਥੇ ਜਿੱਥੇ ਗੁਰੂ ਗ੍ਰੰਥ ਪ੍ਰਕਾਸ਼ ਹੋਵੇ, ਉਹ ਗੁਰਦੁਆਰਿਆਂ ਚੋਂ, ਨਾਲ ਨਾਲ ਬੋਲੋ ਜੀ, ਉਹ ਗੁਰਦੁਆਰਿਆਂ ਚੋਂ ਮੇਰਾ ਸਰੂਪ ਵੇਖੀਂ। ਜੁੜ ਬੈਠੇ ਜੋ ਗੁਰੂ ਦੀ ਸਤਸੰਗਤ ਅੰਦਰ, ਉਹਨਾਂ ਸਾਰਿਆਂ ਚੋਂ ਮੇਰਾ ਸਰੂਪ ਵੇਖੀਂ। ਪੌਲ ਖੰਡੇ ਦੀ ਬਾਟਾ ਜੋ ਤਿਆਰ ਕਰਦੇ, ਪੰਜਾਂ ਪਿਆਰਿਆਂ ਚੋਂ ਮੇਰਾ ਸਰੂਪ ਵੇਖੀਂ। ਕਿ ਮੈਨੂੰ ਸੰਗਤ ਚੋਂ ਵੇਖੀਂ, ਮੈਨੂੰ ਪੰਗਤ ਚੋਂ ਵੇਖੀਂ, ਉਹ ਤੇਰੀ ਤੱਕਣੀ 'ਚ ਇੰਨਾ ਸੁਧਾਰ ਕਰ ਲਈਂ, ਜਿੱਥੇ ਕਿਤੇ ਵੀ ਹੋਣ ਪੰਜ ਸਿੱਖ ਇਕੱਠੇ, ਉਹਨਾਂ ਪੰਜਾਂ ਚੋਂ ਮੇਰਾ ਦੀਦਾਰ ਕਰ ਲਈਂ। ਜਿੱਥੇ ਕਿਤੇ ਵੀ ਹੋਣ ਪੰਜ ਸਿੱਖ ਇਕੱਠੇ, ਉਹਨਾਂ ਪੰਜਾਂ ਚੋਂ ਮੇਰਾ ਦੀਦਾਰ ਕਰ ਲਈਂ। ਕਿ ਕਦੇ ਕੱਲਾ ਮਹਿਸੂਸ ਜੇ ਕਰੇ ਸਿੱਖਾ, ਚੇਤੇ ਸਦਾ ਹੀ ਇੱਕ ਓੰਕਾਰ ਕਰ ਲਈਂ। ਕਿਧਰੇ ਗੁਰੂ ਤੋਂ ਟੁੱਟ ਤਾਂ ਨਹੀਂ ਬੈਠਾ, ਇਸ ਗੱਲ ਦਾ ਦਿਲੋਂ ਵਿਚਾਰ ਕਰ ਲਈਂ। ਸਾਨੂੰ ਵਿਚਾਰ ਕਰਨ ਦੀ ਲੋੜ ਹੈ। ਕਿਧਰੇ ਗੁਰੂ ਤੋਂ ਟੁੱਟ ਤਾਂ ਨਹੀਂ ਬੈਠਾ, ਇਸ ਗੱਲ ਦਾ ਦਿਲੋਂ ਵਿਚਾਰ ਕਰ ਲਈਂ। ਲੱਖ ਮਾਣ ਕਰੀਂ ਸਰਦਾਰੀ ਉੱਤੇ, ਕਦੇ ਭੁੱਲ ਕੇ ਨਾ ਹੰਕਾਰ ਕਰ ਲਈਂ। ਲੱਖ ਮਾਣ ਕਰੀਂ ਸਰਦਾਰੀ ਉੱਤੇ, ਕਦੇ ਭੁੱਲ ਕੇ ਨਾ ਹੰਕਾਰ ਕਰ ਲਈਂ। ਮਨ ਨੀਵਾਂ ਰੱਖੀਂ, ਮਤ ਉੱਚੀ ਰੱਖੀਂ, ਉਹ ਰੱਬੀ ਗੁਣਾਂ ਦਾ ਆਤਮਿਕ ਸ਼ਿੰਗਾਰ ਕਰ ਲਈਂ। ਦਾੜਾ ਪ੍ਰਕਾਸ਼ ਕਰ ਲਈਂ, ਉਹ ਸਿਰ ਦਸਤਾਰ ਕਰ ਲਈਂ, ਸਿੰਘ ਗੁਰੂ ਦਾ ਤਿਆਰ ਬਰ ਤਿਆਰ ਕਰ ਲਈਂ। ਤੇ ਸ਼ੀਸ਼ੇ ਸਾਹਮਣੇ ਫੇਰ ਤੂੰ ਖਲੋ ਜਾਵੀਂ ਤੇ ਆਪਣੇ ਆਪ ਚੋਂ ਮੇਰਾ ਦੀਦਾਰ ਕਰ ਲਈਂ। ਸ਼ੀਸ਼ੇ ਸਾਹਮਣੇ ਫੇਰ ਤੂੰ ਖਲੋ ਜਾਵੀਂ ਤੇ ਆਪਣੇ ਆਪ ਚੋਂ ਮੇਰਾ ਦੀਦਾਰ ਕਰ ਲਈਂ। ਕਿ ਗੁਰਾਂ ਆਖਿਆ khalsa ਰੂਪ ਮੇਰਾ, ਆਪਣੇ ਆਪ ਚੋਂ ਕਿਉਂ ਦੀਦਾਰ ਹੋਣਗੇ? ਕਿ ਗੁਰਾਂ ਆਖਿਆ khalsa ਰੂਪ ਮੇਰਾ, ਪਰ ਸਿੱਖ ਸੱਚਾ ਹੋਵੇ। ਗੁਰਾਂ ਆਖਿਆ khalsa ਰੂਪ ਮੇਰਾ, ਪੂਰੇ ਗੁਰੂ ਤੇ ਪੂਰਾ ਇਤਵਾਰ ਕਰੀਏ। ਜੇਕਰ ਸੱਚਮੁੱਚ ਹੀ ਅਸੀਂ ਖਾਲਸੇ ਹਾਂ, ਕਰੀਏ ਪਰਨ ਤੇ ਖਾਲਸ ਕਿਰਦਾਰ ਕਰੀਏ। ਕਰੀਏ ਕਿਰਤ, ਵੰਡ ਛਕੀਏ, ਨਾਮ ਜਪੀਏ, ਚੰਗੇ ਜੀਵਨ ਤੋਂ ਸਿੱਖੀ ਪ੍ਰਚਾਰ ਕਰੀਏ। ਸਰਬੱਤ ਦੇ ਭਲੇ ਲਈ ਕੰਮ ਕਰਕੇ ਬਾਬੇ ਨਾਨਕ ਦਾ ਸੁਪਨਾ ਸਾਕਾਰ ਕਰੀਏ। ਸਰਬੱਤ ਦੇ ਭਲੇ ਲਈ ਕੰਮ ਕਰਕੇ ਗੁਰੂ ਨਾਨਕ ਦਾ ਸੁਪਨਾ ਸਾਕਾਰ ਕਰੀਏ। ਗੁਰੂ ਹਰਦਮ ਹੀ ਸਾਡੇ ਨਾਲ ਹੁੰਦਾ ਐ, ਪਰ ਦਿਲੋਂ ਨਾ ਕਦੇ ਵਿਸਾਰ ਕਰੀਏ। ਜੁਗੋ ਜੁਗ ਅਟਲ ਹੈ ਗੁਰੂ ਸਾਡਾ, ਰੱਜ ਰੱਜ ਕੇ ਲਾਲ ਦੀਦਾਰ ਕਰੀਏ, ਰੱਜ ਰੱਜ ਕੇ ਲਾਲ ਦੀਦਾਰ ਕਰੀਏ। ਇੰਨੇ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਭੁੱਲਾਂ ਚੁੱਕਾਂ ਦੀ ਖਿਮਾ। ਬਹੁਤ ਬਹੁਤ ਧੰਨਵਾਦ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਮੂਹ ਸੰਗਤ ਦਾ। ਗੱਜ ਕੇ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਫਤਿਹ।
khalsa ਵਾਹਿਗੁਰੂ ਜੀ ਕੀ ਫਤਿਹ। ਇਹ ਜੈਕਾਰਾ ਇੱਕ ਬੱਚੇ ਨੇ ਛੱਡਣਾ ਹੈ ਜੀ।
ਜੈਕਾਰਾ ਬੁਲਾਵੇ ਸੋ ਨਿਹਾਲ ਹੋ ਜਾਵੇ। ਤਾਤਾ ਗੁਰੂ ਆਵੇ। ਸਤਿ ਸ਼੍ਰੀ ਅਕਾਲ। ਤੇ ਬਾਜਾ ਵਾਲਿਓ ਸਤਿਗੁਰੂ ਰੱਖ ਲਿਓ ਪ੍ਰਿਤਪਾਲੇ ਦੀ ਲਾਜ। ਕਿਤੋਂ ਤੋਂ ਸ਼ਹੀਦਾਂ ਸਿੰਘ।